ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ ਗੁਰੂ ਸਵਾਰੀ ਸਾਧ ਸੰਗਤ ਜੀਓ, ਇਤਿਹਾਸਕ ਲੜੀ ਨੂੰ ਅੱਗੇ ਤੋਰਦੇ ਹੋਏ ਸਭ ਤੋਂ ਪਹਿਲਾਂ ਆਪ ਜੀ ਨੂੰ ਨਿਵੇਦਨ ਹੈ, ਆਪ ਜੀ ਨੂੰ ਵੀਡੀਓ ਚੰਗੀਆਂ ਲੱਗਣ, ਸਬਸਕ੍ਰਾਈਬ ਕਰੋ, ਲਾਈਕ ਕਰੋ, ਸ਼ੇਅਰ ਕਰੋ, ਸਾਡੇ ਸਿਰ ਤੇ ਮਿਹਰ ਭਰਿਆ ਹੱਥ ਰੱਖੋ। ਅਗਰ ਆਪ ਜੀ ਨੂੰ ਚੰਗੀਆਂ ਨਾ ਲੱਗਣ ਤੇ ਇਗਨੋਰ ਕਰ ਦੇਣਾ, ਬੇਨਤੀ ਨੂੰ ਪ੍ਰਵਾਨ ਕਰਨਾ ਗੁਰੂ ਸਵਾਰਿਓ। ਆਪ ਜੀ ਦੀਆਂ ਬਖਸ਼ਿਸ਼ਾਂ ਕਿਰਪਾ ਦੇ ਨਾਲ ਰੋਜ਼ਾਨਾ ਆਪ ਜੀ ਦੇ ਨਾਲ ਸਾਂਝ ਪਾਉਂਦੇ ਹਾਂ। ਆਓ ਸਿੱਖ ਧਰਮ ਦੇ ਵਿੱਚ ਆਪਾਂ ਬੀਬੀ ਸੁਲੱਖਣੀ ਜੀ, ਮਾਤਾ ਸੁਲੱਖਣੀ, ਤਿਨਾਂ ਦੇ ਬਾਬਤ ਆਪ ਜੀ ਨਾਲ ਸਾਂਝ ਪਾਈਏ। ਮਾਤਾ ਸੁਲੱਖਣੀ ਜੀ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਦੀ ਧਰਮ ਸੁਪਤਨੀ ਸਨ। ਗੁਰੂ ਜੀ ਦੀ ਸ਼ਾਦੀ ਲਗਭਗ 18 ਸਾਲ ਦੀ ਉਮਰ ਵਿੱਚ ਬਟਾਲਾ ਸ਼ਹਿਰ ਦੇ ਵਾਸੀ ਖੱਤਰੀ ਬਾਬਾ ਮੂਲ ਚੰਦ ਪਟਵਾਰੀ ਤੇ ਮਾਤਾ ਚੰਦੋ ਰਾਣੀ ਦੀ ਸੁਪੁੱਤਰੀ ਬੀਬੀ ਸੁਲੱਖਣੀ ਨਾਲ ਹੋਈ। ਮਾਤਾ ਭੋਲੀਏ, ਇਹ ਕੰਧ ਜੁਗੋ ਜੁਗ ਕਾਇਮ ਰਹੇਗੀ ਤੇ ਸਾਡੇ ਵਿਆਹ ਦੀ ਯਾਦਗਾਰ ਹੋਵੇਗੀ। ਇਹ ਬਚਨ ਜਗਤ ਗੁਰੂ ਸਿੱਖ ਪੰਥ ਦੇ ਮੋਢੀ ਪਹਿਲੀ ਪਾਤਸ਼ਾਹੀ ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਦੁਆਰਾ ਸਾਧੂ ਬੋਲੇ ਸਹਿਜ ਸੁਭਾਏ, ਸਾਧ ਕਾ ਬੋਲਿਆ ਬਿਰਥਾ ਨਾ ਜਾਏ ਦੇ ਮਹਾਂਵਾਕਾਂ ਅਨੁਸਾਰ ਉਦੋਂ ਕਹੇ ਗਏ ਜਦੋਂ ਆਪ ਜੀ 7 ਭਾਦਰੋਂ ਸੰਮਤ 1544 ਈਸਵੀ 1487 ਨੂੰ ਬਟਾਲਾ ਵਿਖੇ ਮਾਤਾ ਸੁਲੱਖਣੀ ਨੂੰ ਵਿਆਹੁਣ ਗਏ। ਬਰਾਤ ਨੂੰ ਜਦੋਂ ਬਟਾਲੇ ਪਹੁੰਚਣ ਤੇ ਇੱਕ ਜਗ੍ਹਾ ਤੇ ਮੰਜਾ ਡਾਹਿਆ, ਜਿਸ ਜਗ੍ਹਾ ਦੇ ਉੱਤੇ ਕੰਧ ਬਹੁਤ ਡਿੱਗਣ ਵਾਲੀ ਸੀ। ਇੱਕ ਮਾਤਾ ਆਉਂਦੀ ਹੈ, ਮਾਤਾ ਕਹਿੰਦੀ ਹੈ, ਜਿਸ ਤਰ੍ਹਾਂ ਕਿ ਸਿੱਠਣੀਆਂ ਦਿੰਦੇ ਸੀ ਗਾਉਣ ਵਾਲੇ, ਔਰ ਉਸੇ ਅੰਦਾਜ਼ ਵਿੱਚ ਕਹਿੰਦੀ ਹੈ ਕਿ ਲਾੜਿਆ, ਇਹ ਕੰਧ ਹੈ ਇੱਥੋਂ ਢਹਿਣ ਵਾਲੀ, ਕਹਿਣ ਦਾ ਭਾਵ ਕਿ ਇੱਥੋਂ ਉੱਠ ਜਾ। ਤੇ ਗੁਰੂ ਨਾਨਕ ਸਾਹਿਬ ਜੀ ਅੱਗੋਂ ਜਵਾਬ ਦਿੰਦੇ ਆ, ਮਾਤਾ ਜੀ, ਭੋਲੀਏ ਮਾਤਾ, ਇਹ ਕੰਧ ਚਾਰ ਯੁੱਗਾਂ ਦੇ ਰਹਿਣ ਵਾਲੀ ਹੈ। ਜਿਸ ਘਰ ਵਿੱਚ ਗੁਰੂ ਸਾਹਿਬ ਦਾ ਸਹੁਰਾ ਪਰਿਵਾਰ ਰਹਿੰਦਾ ਸੀ, ਪਹਿਲਾਂ ਇਹ ਸਥਾਨ ਭਾਈ ਮੂਲ ਚੰਦ ਦਾ ਡੇਰਾ ਅਖਵਾਉਂਦਾ ਸੀ। ਵਿਆਹ ਨੂੰ ਨੇਪਰੇ ਚਾੜ੍ਹਨ ਵਿੱਚ ਅਹਿਮ ਭੂਮਿਕਾ ਗੁਰੂ ਜੀ ਦੇ ਜੀਜਾ ਭਾਈਆ ਜੈ ਰਾਮ ਜੀ ਵੱਲੋਂ ਨਿਭਾਈ ਗਈ। ਉਸ ਸਮੇਂ ਦੇ ਧਨਾਢ ਸਮਝੇ ਜਾਂਦੇ ਰਾਏ ਬੁਲਾਰ, ਜੋ ਗੁਰੂ ਜੀ ਦੇ ਪਰਿਵਾਰ ਪ੍ਰਤੀ ਅਥਾਹ ਵਿਸ਼ਵਾਸ ਸ਼ਰਧਾ ਰੱਖਦੇ ਸਨ, ਨੂੰ ਜਦੋਂ ਵਿਆਹ ਦੀ ਜਾਣਕਾਰੀ ਮਿਲੀ ਤਾਂ ਗੁਰੂ ਜੀ ਦੇ ਪਿਤਾ ਮਹਿਤਾ ਕਾਲੂ ਨੂੰ ਵਿਆਹ ਲਈ ਹਰ ਤਰ੍ਹਾਂ ਦੇ ਸਾਜ਼ੋ ਸਮਾਨ ਦੇਣ ਦੀ ਪੇਸ਼ਕਸ਼ ਕੀਤੀ ਗਈ।
ਇਸ ਤਰ੍ਹਾਂ ਜੈ ਰਾਮ ਨੇ ਜਦੋਂ ਸੁਲਤਾਨਪੁਰ ਕਪੂਰਥਲਾ ਦੇ ਨਵਾਬ ਦੌਲਤ ਖਾਨ ਕੋਲ ਗੁਰੂ ਜੀ ਦੇ ਹੋਣ ਜਾ ਰਹੇ ਵਿਆਹ ਸੰਬੰਧੀ ਗੱਲ ਕੀਤੀ, ਉਹਨਾਂ ਵੱਲੋਂ ਹਾਥੀ, ਘੋੜੇ, ਰਥ, ਤੰਬੂ, ਕਨਾਤਾਂ ਤੇ ਹੋਰ ਆਦਿ ਸ਼ਮਿਆਨਾ ਦੇਣ ਲਈ ਕਿਹਾ ਗਿਆ। ਇਸ ਪ੍ਰਕਾਰ ਗੁਰੂ ਨਾਨਕ ਦੇਵ ਜੀ ਦੀ ਬਰਾਤ ਪਿੰਡ ਤਲਵੰਡੀ ਤੋਂ ਹਾਥੀ, ਘੋੜਿਆਂ, ਪਾਲਕੀਆਂ, ਰਥਾਂ ਤੇ ਸਵਾਰ ਹੋ ਕੇ ਨਿਕਲੀ। ਬਰਾਤ ਵਿੱਚ ਗੁਰੂ ਜੀ ਦੇ ਨਾਲ ਗੁਰੂ ਜੀ ਦੇ ਨਾਨਾ ਜੀ, ਪਿਤਾ ਮਹਿਤਾ ਕਾਲੂ ਜੀ, ਚਾਚਾ ਲਾਲੂ ਜੀ, ਜੀਜਾ ਜੈ ਰਾਮ ਜੀ, ਭਾਈ ਬਾਲਾ ਜੀ ਆਦਿ ਸ਼ਾਮਲ ਸਨ। ਸੁਲਤਾਨਪੁਰ ਤੋਂ ਬਰਾਤ ਸਜ ਧਜ ਸਿੱਧੀ ਬਟਾਲਾ ਪਹੁੰਚੀ। ਇੱਥੇ ਬਰਾਤ ਦੇ ਢੁਕਾਅ ਸਮੇਂ ਸ਼ਹਿਰ ਦੇ ਪਤਵੰਤੇ ਸੱਜਣ, ਜਿਨ੍ਹਾਂ ਵਿੱਚ ਚੌਧਰੀ ਅਜਿੱਤਾ ਰੰਧਾਵਾ ਵੀ ਸ਼ਾਮਲ ਸੀ, ਸਮੂਹ ਰਿਸ਼ਤੇਦਾਰਾਂ ਵੱਲੋਂ ਬਰਾਤ ਦਾ ਸਵਾਗਤ ਕੀਤਾ ਗਿਆ। ਬਰਾਤ ਦਾ ਠਹਿਰਾਓ ਭਾਈ ਜਮੀਤ ਰਾਏ ਬੰਸੀ ਦੀ ਪੁਰਾਤਨ ਹਵੇਲੀ ਵਿੱਚ ਕੀਤਾ ਗਿਆ, ਜਿੱਥੇ ਕਿ ਹੁਣ ਸੁੰਦਰ ਗੁਰਦੁਆਰਾ ਸ੍ਰੀ ਕੰਧ ਸਾਹਿਬ ਸੁਸ਼ੋਭਿਤ ਹੈ। ਕਿਹਾ ਜਾਂਦਾ ਹੈ ਉਸ ਸਮੇਂ ਭਾਰੀ ਬਾਰਿਸ਼ ਹੋਈ। ਇਹ ਪੁਰਾਤਨ ਹਵੇਲੀ ਵਿੱਚ ਇੱਕ ਪੁਰਾਣੀ ਕੱਚੀ ਕੰਧ ਸੀ, ਜਿਸ ਹੇਠਾਂ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਕੁਝ ਸਮਾਂ ਨਿਵਾਸ ਕੀਤਾ। ਇੱਥੇ ਗੁਰੂ ਜੀ ਨੂੰ ਕੱਚੀ ਕੰਧ ਦੇ ਕੋਲ ਬਿਠਾਇਆ ਗਿਆ। ਇਹ ਦੇਖ ਕੇ ਇੱਕ ਬਜ਼ੁਰਗ ਮਾਤਾ ਨੇ ਕਿਹਾ ਕਿ ਬੱਚਾ, ਇਹ ਕੰਧ ਕੱਚੀ ਹੈ ਤੇ ਗਿੱਲੀ ਹੈ ਤੇ ਕਦੇ ਵੀ ਢਹਿ ਜਾਵੇਗੀ, ਉੱਠ ਕੇ ਇੱਥੋਂ ਪਰੇ ਹੋ ਜਾਓ। ਗੁਰੂ ਨਾਨਕ ਸਾਹਿਬ ਜੀ ਨੇ ਸਹਿਜ ਸੁਭਾਅ ਹੀ ਕਿਹਾ ਕਿ ਇਹ ਕੰਧ ਯੁੱਗਾਂ ਤੱਕ ਰਹਿਣ ਵਾਲੀ ਹੈ। ਬਚਨ ਬੋਲ ਦਿੱਤੇ ਜੋ ਅੱਜ 21ਵੀਂ ਸਦੀ ਵਿੱਚ ਅਟੱਲ ਨੇ। ਅੱਜ ਵੀ ਇਹ ਕੰਧ ਗੁਰਦੁਆਰਾ ਸ੍ਰੀ ਕੰਧ ਸਾਹਿਬ ਅੰਦਰ ਸ਼ੀਸ਼ੇ ਦੇ ਫਰੇਮ 'ਚ ਜੜੀ ਹੋਈ ਗੁਰੂ ਸਾਹਿਬ ਦੇ ਬਚਨਾਂ ਦੀ ਗਵਾਹੀ ਭਰਦੀ ਹੈ ਤੇ ਗੁਰੂ ਜੀ ਦੇ ਵਿਆਹ ਦੀ ਯਾਦਗਾਰ ਹੋਣ ਕਾਰਨ ਹਰ ਸਾਲ ਸੰਗਤਾਂ ਵਿੱਚ ਗੁਰੂ ਜੀ ਦਾ ਵਿਆਹ ਪੁਰਬ ਸ਼ਰਧਾ ਤੇ ਉਤਸ਼ਾਹ ਨਾਲ ਮਨਾਉਣ ਲਈ ਜੋਸ਼ ਅਤੇ ਆਸਥਾ ਭਰਦੀ ਰਹਿੰਦੀ ਹੈ। ਅੱਜ ਵੀ ਪੁਰਾਤਨ ਰਵਾਇਤਾਂ ਅਨੁਸਾਰ ਗੁਰੂ ਜੀ ਅਤੇ ਮਾਤਾ ਸੁਲੱਖਣੀ ਜੀ ਦਾ ਵਿਆਹ ਮਨਾਇਆ ਜਾਂਦਾ ਹੈ। ਵਿਆਹ ਪੁਰਬ ਵਾਲੇ ਦਿਨ ਤੋਂ ਹੀ ਇੱਕ ਦਿਨ ਪਹਿਲਾਂ ਬਟਾਲਾ ਤੇ ਜ਼ਿੰਮੇਵਾਰ ਮੋਹਤਬਰ ਸ਼ਖਸੀਅਤਾਂ ਇੱਕ ਦਿਨ ਪਹਿਲਾਂ ਸੁਲਤਾਨਪੁਰ ਲੋਧੀ ਪਹੁੰਚ ਜਾਂਦੀਆਂ ਨੇ, ਜੋ ਅਗਲੇ ਦਿਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਛਤਰ ਛਾਇਆ ਹੇਠ ਬਰਾਤ ਦੇ ਰੂਪ 'ਚ ਬਟਾਲਾ ਵਿਖੇ ਪੁੱਜਦੇ ਨੇ, ਜੋ ਕਿ ਬਟਾਲਾ ਤੇ ਆਸ-ਪਾਸ ਦੇ ਪਿੰਡਾਂ ਕਸਬਿਆਂ ਦੀਆਂ ਬਰਾਤ ਦਾ ਪੂਰੀ ਉਤਸੁਕਤਾ ਨਾਲ ਇੰਤਜ਼ਾਰ ਕਰਦੇ ਨੇ ਤੇ ਸਵਾਗਤ ਕਰਦੇ ਨੇ। ਬਟਾਲਾ ਬਰਾਤ ਪਹੁੰਚਣ ਤੇ ਆਤਿਸ਼ਬਾਜ਼ੀ ਨਾਲ ਸਵਾਗਤ ਹੁੰਦਾ ਹੈ। ਕੰਧ ਸਾਹਿਬ ਦੇ ਨਾਲ ਹੀ ਗੁਰਦੁਆਰਾ ਡੇਰਾ ਸਾਹਿਬ ਹੈ, ਜਿੱਥੇ ਗੁਰੂ ਨਾਨਕ ਦੇਵ ਜੀ ਅਤੇ ਮਾਤਾ ਸੁਲੱਖਣੀ ਜੀ ਦੇ ਆਨੰਦ ਕਾਰਜ ਹੋਏ ਸਨ। ਜ਼ਿਕਰਯੋਗ ਹੈ, ਗੁਰਦੁਆਰਾ ਡੇਰਾ ਸਾਹਿਬ ਗੁਰੂ ਜੀ ਦਾ ਸਹੁਰਾ ਘਰ ਹੈ, ਜਿੱਥੇ ਅੱਜ ਭਾਵੇਂ ਗੁਰਦੁਆਰਾ ਡੇਰਾ ਸਾਹਿਬ ਮੌਜੂਦ ਹੈ, ਪਰ ਇੱਥੇ ਅੱਜ ਵੀ ਗੁਰੂ ਜੀ ਅਤੇ ਮਾਤਾ ਜੀ ਦੇ ਵਿਆਹ ਦੀਆਂ ਪੁਰਾਤਨ ਰਸਮਾਂ ਪੂਰੀਆਂ ਕੀਤੀਆਂ ਜਾਂਦੀਆਂ ਨੇ।
ਬਰਾਤ ਪਹੁੰਚਣ ਤੋਂ ਅਗਲੇ ਦਿਨ ਇੱਥੇ ਆਸਾ ਦੇ ਵਾਰ ਦਾ ਕੀਰਤਨ ਸਮੇਂ ਚਾਰ ਲਾਵਾਂ ਪੜ੍ਹੀਆਂ ਜਾਂਦੀਆਂ ਨੇ ਅਤੇ ਇੱਕ ਵਿਸ਼ਾਲ ਨਗਰ ਕੀਰਤਨ ਲਈ ਪਾਲਕੀ ਸਾਹਿਬ ਨੂੰ ਖੂਬ ਸਜਾਇਆ ਜਾਂਦਾ ਹੈ। ਸ਼ਰਧਾ ਪੂਰਵਕ ਬੀਬੀਆਂ ਚੜ੍ਹਾਵੇ ਵਜੋਂ ਸਿਹਰਿਆਂ ਨਾਲ ਨਤਮਸਤਕ ਹੁੰਦੀਆਂ ਨੇ। ਇੱਥੇ ਵਿਆਹ ਤੇ ਪਹਿਲਾਂ ਘੋੜੀਆਂ ਤੇ ਸੁਹਾਗ ਗਾਏ ਜਾਂਦੇ ਨੇ। ਭਾਜੀ ਵੰਡਣ ਦੀ ਰਸਮ ਅਦਾ ਕੀਤੀ ਜਾਂਦੀ ਹਰ ਸਾਲ। ਪੂਰਨ ਵਿਆਹ ਵਾਲੀਆਂ ਰੌਣਕਾਂ ਬਟਾਲਾ ਵਿੱਚ ਵੇਖਣ ਨੂੰ ਮਿਲਦੀਆਂ ਨੇ। ਅੰਤ ਵਿੱਚ ਬਟਾਲਾ ਵਿੱਚ ਹਰ ਸਾਲ ਮਨਾਇਆ ਜਾਂਦਾ ਪਹਿਲੀ ਪਾਤਸ਼ਾਹੀ ਦਾ ਵਿਆਹ ਪੁਰਬ ਜਿੱਥੇ ਆਸਥਾ ਤੇ ਪੂਰਨ ਸ਼ਰਧਾ ਦਾ ਪ੍ਰਤੀਕ ਹੈ, ਉੱਥੇ ਸਰਬ ਸਾਂਝੀਵਾਲਤਾ ਦਾ ਸੰਦੇਸ਼ ਦਿੰਦਿਆਂ ਹੋਇਆਂ ਪੁਰਾਤਨ ਵਿਆਹ ਦੀ ਰਸਮ ਨੂੰ ਸਾਂਭੀ ਬੈਠਾ ਪੰਜਾਬੀ ਵਿਰਸੇ ਅਤੇ ਸੱਭਿਆਚਾਰ ਨੂੰ ਪੀੜ੍ਹੀ ਦਰ ਪੀੜ੍ਹੀ ਪਹੁੰਚਾਉਣ ਵਿੱਚ ਅਹਿਮ ਰੋਲ ਅਦਾ ਕਰਦਾ ਹੈ। ਸੋ ਪਿਆਰਿਓ, ਇਹ ਸੀ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਦਾ ਵਿਆਹ ਪੁਰਬ ਜੋ ਆਪ ਜੀ ਨਾਲ ਸਾਂਝ ਪਾਈ ਹੈ। ਸਤਿਗੁਰੂ ਸੱਚੇ ਪਾਤਸ਼ਾਹ ਦੀ ਕਿਰਪਾ ਦੇ ਨਾਲ ਹੋਈਆਂ ਭੁੱਲਾਂ ਨੂੰ ਨਾ ਚਿਤਾਰਨਾ ਜੀ, ਔਰ ਸਾਡੇ YouTube channel ਨੂੰ ਸਬਸਕ੍ਰਾਈਬ ਕਰਕੇ ਸਾਡਾ ਮਾਣ ਸਤਿਕਾਰ ਵਧਾਉਂਦੇ ਰਹਿਣਾ, ਤਾਂ ਕਿ ਅਸੀਂ ਵੀ ਆਪ ਜੀ ਦੇ ਨਾਲ ਇਸੇ ਤਰ੍ਹਾਂ ਹੀ ਜੁੜੇ ਰਹੀਏ। ਸੋ ਆਓ ਜੀ, ਗੱਜ ਕੇ ਫਤਿਹ ਗਜਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।